ਅਸਲਾਮ ਅਲੈਕੁਮ ਜੀ, ਕੀ ਹਾਲ ਹੈ ਸਾਰੇ ਭਰਾਵਾਂ ਦਾ? ਠੀਕ ਹੈ, ਉਮੀਦ ਹੈ ਠੀਕ ਗੁਜ਼ਰੀ ਹੋਏਗੀ। ਸ਼ੌਕ ਸ਼ਿਕਾਰ ਵੀ ਠੀਕ ਗੁਜ਼ਰ ਰਿਹਾ ਹੋਣਾ, ਸੀਜ਼ਨ ਚੜ੍ਹਿਆ ਹੋਇਆ ਤੇ ਜੋੜ ਛੋੜ ਹੋ ਰਹੇ ਨਵਾਮ ਦੇ। ਇੱਕ ਛੋਟੀ ਜਿਹੀ ਟਿਪ ਦਿੰਦੇ ਆ ਤੁਹਾਨੂੰ। ਟਿਪ ਕੀ ਹੈ ਵੀ ਅਸੀਂ ਪੇਟੈਂਟ ਨੁਸਖਾ ਦੱਸਦੇ ਹੁੰਦੇ ਹਾਂ, ਠੀਕ ਹੈ। ਇਹਦੇ 'ਚ ਇਹ ਹੁੰਦਾ ਹੈ ਕਿ ਆਪਣੀ ਜ਼ਿੰਮੇਵਾਰੀ ਤੇ ਯੂਜ਼ ਕਰਿਆ ਕਰੋ, ਠੀਕ ਹੈ, ਕਿਉਂਕਿ ਸਮ ਟਾਈਮ ਅਸੀਂ ਕਿਸੇ ਹੋਰ ਥੋੜਾ ਹੱਥ ਸਾਡਾ ਹੋਰ ਤਰ੍ਹਾਂ ਦਾ ਹੁੰਦਾ, ਤੁਹਾਡਾ ਹੋਰ ਤਰ੍ਹਾਂ ਦਾ ਹੁੰਦਾ, ਪਰਿੰਦਾ ਜ਼ਾਇਆ ਹੋ ਜਾਏ ਤੇ ਸਾਡੀ ਜਵਾਬਦਾਰੀ ਕੋਈ ਨਹੀਂ। ਬਾਕੀ ਇਹ ਹੈ ਕਿ ਇਹਦੇ 'ਚ ਕੋਈ ਫਾਇਦਾ ਸਾਡਾ ਤੇ ਹੈ ਨਹੀਂ, ਤੇ ਨੁਕਸਾਨ ਵਾਸਤੇ ਲਾਈ ਦੀਆਂ ਦੀ ਕੋਈ ਪਰਿੰਦਾ ਬਚ ਜੇ ਉਹਦੇ ਵਾਸਤੇ ਚਲੋ ਲਾ ਦਈਦੀ ਹੈ ਕਿ ਅੱਲਾਹ ਪਾਕ ਉਹਨੂੰ ਜਿਹੜਾ ਵਾ ਸਿਹਤ ਤੰਦਰੁਸਤੀ ਦੇ ਦੇ ਤੇ ਦੁਆਵਾਂ ਹੀ ਦੇਗਾ। ਜ਼ਹਿਰਬਾਦ, ਮਿੱਠਾ ਜ਼ਹਿਰਬਾਦ ਮੈਂ ਅੱਗੇ ਵੀ ਦੱਸ ਬੈਠਾ, ਇੱਕ ਚੀਜ਼ ਲਾਈ ਸੀ ਉਹਦੇ ਵਾਸਤੇ ਵੀ, ਠੀਕ ਹੈ। ਉਹਦੇ ਵਿੱਚ ਇੱਕ ਤੁਹਾਨੂੰ ਹੋਰ ਚੀਜ਼ ਦੱਸਣੀ ਆ, ਆਸਾਨ ਹੈ ਉਸ ਤੋਂ। ਤੁਸੀਂ ਲੈ ਲਓ ਲਾਲ ਗੋਲ ਮਿਰਚ, ਆਮ ਮਿਰਚ, ਆਮ ਵੀਹ ਰੁਪਏ ਦੀਆਂ ਲੈ ਲਓ ਤੁਸੀਂ, ਠੀਕ ਹੈ। ਇਹ ਤੱਕ ਲਓ, ਜਿਹਦੀ ਦੜਫਲ ਮਿਰਚ ਬਣਦੀ ਆ ਆਂਡੀ ਵਾਲੀ, ਇਹ ਲੈ ਲਓ। ਤਾਰਾ ਮੀਰਾ ਆਇਲ ਲੈ ਲਓ, ਕੋੜਾ ਆਇਲ ਨਹੀਂ ਹੁੰਦਾ, ਤਾਰਾ ਮੀਰਾ ਜਮਾ ਦਾ ਤੇਲ, ਠੀਕ ਹੈ। ਇੱਕ ਹੁੰਦਾ ਸਰਸੋਂ ਦਾ, ਇੱਕ ਤਾਰਾ ਮੀਰਾ ਕੋੜਾ ਤੇਲ, ਇਹ ਲੈ ਲਵੋ। ਇਹ ਤੁਸੀਂ ਲੈ ਲਓ ਸੌ ਰੁਪਏ ਦਾ। ਮਿਰਚਾਂ ਲੈ ਲਓ ਵੀਹ ਰੁਪਏ ਦੀਆਂ, ਠੀਕ ਹੈ। ਇਸ ਤਰ੍ਹਾਂ ਕੋਈ ਬਾਉਲ ਲਵੋ ਆਪਣਾ ਬਰਤਨ, ਉਹਦੇ ਵਿੱਚ ਮਿਰਚਾਂ ਪਾਓ ਜਿਸ ਤਰ੍ਹਾਂ ਪਾਈਆਂ, ਤੇ ਵਿੱਚ ਤਾਰਾ ਮੀਰਾ ਆਇਲ ਪਾ ਦਿਓ, ਠੀਕ ਹੈ। ਚੌਵੀ ਘੰਟੇ ਸਿੱਜਾ ਰਵੇ, ਚੌਵੀ ਘੰਟੇ ਤੋਂ ਬਾਅਦ ਤੁਸੀਂ ਕੱਢ ਕੇ ਰਾਤ ਨੂੰ ਇੱਕ ਰੋਜ਼ ਕੁੱਕੜ ਦੇ ਗਲੇ 'ਚ ਪਾ ਦੇਣੀ ਹੈ, ਠੀਕ ਹੈ। ਤੇ ਤੁਸੀਂ ਨੌ ਤੋਂ ਦਸ ਦਿਓਗੇ, ਇਨਸ਼ਾਅੱਲਾ ਤਾਲਾ ਕੁੱਕੜ ਤੁਹਾਡੇ ਦਾ ਜਿਹੜਾ ਲੱਤਾਂ ਦੇ ਜ਼ਹਿਰਬਾਦ ਹੁੰਦਾ, ਮਿੱਠਾ ਜ਼ਹਿਰਬਾਦ, ਲੱਤਾਂ ਰੈੱਡ ਹੋ ਜਾਣੀਆਂ, ਹੋ ਜਾਸਣ। ਜਿਨ੍ਹਾਂ ਦੇ ਕੁੱਕੜ ਮਸਤੀ ਨਹੀਂ ਕਰਦੇ, ਇਹ ਗਰਮ ਹੀ ਕਰ ਦਿੰਦੀ ਹੈ ਕੁੱਕੜਾਂ ਨੂੰ, ਗਰਮ ਹੁੰਦੀ ਹੈ ਲਾਲ ਮਿਰਚ ਜਿਹੜੀ ਹੈ, ਅੰਦਰ ਦਾ ਜ਼ਹਿਰਬਾਦ ਸਾਰਾ ਖਤਮ ਕਰ ਦੇਗੀ, ਕੁੱਕੜ ਨੂੰ ਫਿੱਟ ਕਰ ਦੇਗੀ, ਸੂਹਾ ਘੁੱਟ ਮੂੰਹ ਕਰ ਦੇਗੀ ਕੁੱਕੜ ਦਾ। ਰੋਜ਼ ਰਾਤ ਨੂੰ ਇੱਕ ਦੇਣੀ ਹੈ, ਇਸ ਤੋਂ ਬਾਅਦ ਪਾਣੀ ਨਹੀਂ ਦੇਣਾ, ਠੀਕ ਹੈ। ਤੇ ਸੀਜ਼ਨ ਦੇ ਵਿੱਚ, ਸਰਦੀਆਂ ਦੇ ਵਿੱਚ ਮੁਰਗ ਜ਼ਿਆਦਾਤਰ ਇੱਕ ਟਾਈਮ ਹੀ ਦਾਣਾ ਹਜ਼ਮ ਕਰਦੇ ਨੇ, ਇਸ ਵਾਸਤੇ ਦਿਹਾੜੀ ਇੱਕ ਦੋ ਵਜੇ ਉਹਨਾਂ ਨੂੰ ਦਾਣਾ ਪਾਓ ਰਜਾ ਕੇ, ਇੱਕ ਦੋ ਘੰਟੇ ਬਾਅਦ ਉਹਨਾਂ ਨੂੰ ਪਾਣੀ ਪਿਲਾਓ, ਪਾਣੀ ਪਿਲਾ ਕੇ ਚੁੱਕ ਲਓ, ਚੁੱਕ ਕੇ ਕੁੱਕੜ ਨੂੰ ਥੋੜਾ ਫਿਰਨ ਟੁਰਨ ਦਿਓ ਫਰੈਸ਼। ਬਾਕੀ ਤਿਆਰੀ ਦੀਆਂ ਵੀਡੀਓ ਲਾਵਾਂਗੇ, ਮੁਰੱਬਾ ਸ਼ੱਬਾ ਬਣਾ ਕੇ ਰੱਖਿਆ ਆਪਣਾ ਵੀ ਤਿਆਰ ਕਰਨੇ ਆ, ਕੁੱਕੜ ਸੋਲਾਂ ਨੂੰ ਲੜੇਗਾ ਤੇ ਫੇਰ ਗੱਪ ਲਾਵਾਂਗੇ ਇਨਸ਼ਾਅੱਲਾ ਤਾਲਾ, ਟਾਈਮ ਲੱਗਾ ਮੈਨੂੰ। ਅੱਲਾ ਦੇ ਹਵਾਲੇ ਜੀ।